ਗੁਰਫਤਿਹ ਜੀ। ਮੈਂ ਸਰਬੱਤ ਦੇ ਭਲੇ ਵੱਲੋਂ ਸੀਐਮ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਬਹੁਤ ਹੀ ਸੂਝਵਾਨ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ ਫਰੀਦਕੋਟ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਮੋਢਾ ਹਲੂਣ ਕੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਣ ਦਾ ਬਹੁਤ ਹੀ ਸੁਚੱਜਾ ਤੇ ਉੱਪਰ ਦਰਜੇ ਵਾਲਾ ਉਪਰਾਲਾ ਕੀਤਾ। ਬਹੁਤ ਹੀ ਸੰਗਤਾਂ ਨੂੰ ਚਾਅ ਉਤਸ਼ਾਹ ਚੜ੍ਹਿਆ। ਮਤਲਬ ਵੀ ਜੋ ਐਮਐਲਏ ਸਾਹਿਬ ਨੇ ਉਪਰਾਲਾ ਕਰਕੇ ਪੰਜਾਬ ਸਰਕਾਰ ਤੋਂ ਕਿਲ੍ਹਾ ਮੁਬਾਰਕ ਵਿੱਚ ਜੋ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਛੋਹ ਪ੍ਰਾਪਤ ਕਿਲ੍ਹੇ ਦੇ ਵਿੱਚ ਆ, ਜਿਸ ਅਸਥਾਨ ਨੂੰ ਅਸੀਂ ਬੰਦਗੀ ਵਾਲਾ ਅਸਥਾਨ, ਤਪ ਸਥਾਨ ਕਹਿੰਦੇ ਆ, ਉਹ ਮੌਜੂਦ ਨੇ। ਬਹੁਤ ਹੀ ਭਰਾਵਾ ਅਸੀਂ ਆਪ ਨੂੰ ਆਪ ਮੰਦਭਾਗੇ ਸਮਝਦੇ ਆ, ਜਿਨ੍ਹਾਂ ਨੇ ਹਜੇ ਤੱਕ ਉਸ ਪਵਿੱਤਰ ਧਰਤ ਦੇ, ਉਸ ਅਸਥਾਨ ਦੇ ਅਸੀਂ ਦਰਸ਼ਨ ਨਹੀਂ ਪਾਏ ਸੀਗੇ, ਤੇ ਜਿਹੜੇ ਇਹਨਾਂ ਨੇ ਐਮਐਲਏ ਸਾਹਿਬ ਨੇ ਉਪਰਾਲਾ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਏ ਆ। ਅਸੀਂ ਜਿੱਥੇ ਪੰਜਾਬ ਸਰਕਾਰ ਦਾ ਬਹੁਤ ਹੀ ਦਿਲੋਂ ਅਤੇ ਪੂਰੇ ਪੰਥ ਵੱਲੋਂ ਅਸੀਂ ਸਤਿਕਾਰ ਸਹਿਤ ਆਦਰ ਸਤਿਕਾਰ ਕਰਦੇ ਹਾਂ, ਉੱਥੇ ਸਾਡੇ ਇਲਾਕੇ ਦੇ ਜਿਹੜੇ ਸੂਝਵਾਨ ਬਹੁਤ ਹੀ ਅੰਮ੍ਰਿਤਧਾਰੀ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਜਿਨ੍ਹਾਂ ਨੇ ਵੱਡਾ ਉਪਰਾਲਾ ਕੀਤਾ, ਇਸ ਗੱਲ ਤੋਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇਹ ਐਮਐਲਏ ਸਾਹਿਬ ਜੀ ਦਾ ਜਿਹੜਾ ਧੰਨਵਾਦ ਕਰਦੇ ਹਾਂ, ਸਮੁੱਚੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ। ਜਿੰਨੀਆਂ ਵੀ ਸੰਗਤਾਂ ਨੇ ਨਗਰ ਕੀਰਤਨ ਵਿੱਚ ਆਪਣੀ ਸੇਵਾ ਪਾਈ ਆ, ਕਿਸੇ ਵੀ ਢੰਗ ਨਾਲ ਤਨ ਮਨ ਧਨ ਤੇ ਹੱਥੀਂ ਸੇਵਾ ਜਿਹੜੀ ਮਤਲਬ ਕਰਕੇ ਸੰਗਤ ਨੇ ਬਹੁਤ ਹੀ ਵੱਡਾ ਉਪਰਾਲਾ ਖੱਟਿਆ। ਅਸੀਂ ਸਾਰੀਆਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ, ਸਾਰੇ ਪੰਜਾਬ ਕੀ ਸਾਰੀ ਦੁਨੀਆ ਭਰ ਦੀਆਂ ਸੰਗਤਾਂ ਨੂੰ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ, ਜਿਨ੍ਹਾਂ ਨੇ ਆ ਕੇ ਇੱਥੇ ਦਰਸ਼ਨ, ਤਪਸਥਾਨ ਦੇ ਦਰਸ਼ਨ ਕੀਤੇ ਕਿਲ੍ਹਾ ਮੁਬਾਰਕ ਦੇ ਵਿੱਚ। ਅਸੀਂ ਐਮਐਲਏ ਸਾਹਿਬ ਨੂੰ ਇੱਕ ਹੋਰ ਬੇਨਤੀ ਕਰਦੇ ਹਾਂ ਸੰਗਤਾਂ ਵੱਲੋਂ ਵੀ ਇਹ ਜਿਹੜੀ ਕਿਲ੍ਹਾ ਮੁਬਾਰਕ ਦੀ ਜਗ੍ਹਾ ਜਿਹੜੀ ਇਹ ਹਫ਼ਤੇ 'ਚੋਂ ਦੋ ਦਿਨ ਜਾਂ ਲਗਾਤਾਰ ਹੀ ਜੇ ਰਵੇ ਆਪਣਾ ਇਹ ਦਰਸ਼ਨਾਂ ਲਈ ਖੁੱਲ੍ਹੀ ਰਵੇ ਤੇ ਫਿਰ ਤਾਂ ਕਿਆ ਬਾਤਾਂ ਹੀ ਆ।
ਨਹੀਂ ਤਾਂ ਵੀਰਵਾਰ ਤੇ ਐਤਵਾਰ ਦੋ ਦਿਨ ਤਾਂ ਪੂਰੇ ਹੀ, ਮਤਲਬ ਵੀ ਹੱਥ ਬੰਨ੍ਹ ਕੇ ਬੇਨਤੀ ਐਮਐਲਏ ਸਾਹਿਬ, ਤੁਸੀਂ ਪੂਰਾ ਹੀ ਦੋ ਦਿਨ ਖੋਲ੍ਹ ਦਿਓ, ਵੀਰਵਾਰ ਤੇ ਐਤਵਾਰ। ਜੇ ਰੋਜ਼ਾਨਾ ਹੀ ਖੁੱਲ੍ਹ ਜੇ ਫਿਰ ਤਾਂ ਗੱਲ ਵੱਖਰੀ ਨਾ, ਫਿਰ ਤਾਂ ਬਹੁਤ ਸਾਰੇ ਮਤਲਬ ਜਿਹੜੀ ਸੰਗਤ ਦੂਰੋਂ ਨੇੜੋਂ ਬਾਬਾ ਫਰੀਦ ਦੀ ਪਾਵਨ ਪਵਿੱਤਰ ਧਰਤੀ ਤੇ ਆਉਂਦੀ, ਕਿਸੇ ਕੰਮਕਾਰ ਵੀ ਉਹ ਵੀ ਦਰਸ਼ਨ ਕਰ ਸਕੇ। ਵੀਰਵਾਰ ਤੇ ਐਤਵਾਰ ਤਾਂ ਫਿਰ ਪੱਕਾ ਹੀ ਸੰਗਤਾਂ ਦੀ ਜਿਹੜੀ ਮੰਗ ਆ, ਐਮਐਲਏ ਸਾਹਿਬ ਤੋਂ ਅਸੀਂ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਨੂੰ ਕਹਿ ਕੇ ਇਹ ਕਿਲ੍ਹਾ ਮੁਬਾਰਕ ਦੀ ਜਿਹੜੀ ਹੈਗੀ ਆ ਤਪ ਸਥਾਨ ਵਾਲੀ ਜਗ੍ਹਾ, ਉਹਨੂੰ ਦਰਸ਼ਨਾਂ ਲਈ ਚਤੋਂ ਪਰ ਖੋਲ੍ਹਿਆ ਜਾਵੇ। ਗੁਰ ਫਤਿਹ ਜੀ।